ਅਗਲੀ ਖਬਰ ਵੱਲ ਚੱਲੀਏ। ਆਪਾਂ ਪਿਛਲੇ ਦਿਨਾਂ 'ਚ ਵੀ ਖਬਰਾਂ ਸਾਂਝੀਆਂ ਕੀਤੀਆਂ ਸੀਆਂ ਭਈ ਇੰਡੀਆ ਦੇ ਵਿੱਚ ਜਿਹੜੇ ਅਮਰੀਕਨ ਕੌਂਸਲੇਟ ਆਫਿਸ ਆ, ਉੱਥੇ ਬਹੁਤ ਸਾਰੇ ਲੋਕ ਅਪਾਇੰਟਮੈਂਟਸ ਬਣਾਉਣ ਦੀ ਕੋਸ਼ਿਸ਼ ਕਰਦੇ। ਕਿਸੇ ਨੇ ਵਿਜ਼ਟਰ ਵੀਜ਼ਾ ਲੈਣਾ, ਕਿਸੇ ਨੇ ਸਟੂਡੈਂਟ ਵੀਜ਼ਾ, ਕਿਸੇ ਨੇ H1 ਜਾਂ ਹੋਰ। ਜੋ ਉੱਥੇ ਕਰਪਟ ਜਿਹੜੇ ਕੰਸਲਟੈਂਟਸ ਆ, ਉਹ ਕੰਪਨੀਆਂ ਆ, ਉਹਨਾਂ ਨੇ ਆਲਰੇਡੀ ਜਿਹੜੀਆਂ ਆਕੂਪਾਈ ਕਰ ਲੈਂਦੇ ਆ ਉਹ ਅਪਾਇੰਟਮੈਂਟਸ ਤੇ ਉਹਨਾਂ ਨੂੰ ਬਾਅਦ ਦੇ ਵਿੱਚ ਸੈੱਲ ਕਰਦੇ ਆ, ਕੋਈ 40,000, ਕੋਈ 50,000, ਕੋਈ ਲੱਖ ਲੱਖ ਰੁਪਈਏ ਤਾਈਂ। ਸ਼ਰੇਆਮ ਜਿੱਦਾਂ ਫਰਾਡ ਚੱਲ ਰਿਹਾ ਹੈਗਾ। ਸੋ ਇਹ ਬਹੁਤ ਸਾਰੇ ਲੋਕ ਕੰਪਲੇਨ ਵੀ ਕਰ ਰਹੇ ਆ। ਸਾਡੇ ਆਫਿਸ ਵੀ ਕਾਲਾਂ ਆਈਆਂ ਸੀ ਵੀ ਕਿੱਥੇ ਕੰਪਲੇਨ ਕੀਤੀ ਜਾਵੇ। ਤੁਸੀਂ ਜਿਹੜਾ ਇੰਡੀਆ ਦੇ ਵਿੱਚ ਯੂਐਸ ਦੇ ਅੰਬੈਸਡਰ ਹੈਗੇ ਆ ਐਰਿਕ ਗਾਰਸੈਟੀ, ਉਹਨਾਂ ਨੂੰ ਈਮੇਲ ਕਰ ਸਕਦੇ ਹੋ, ਲਿਖ ਸਕਦੇ ਹੋ। ਪਰ ਅੱਜ ਯੂਐਸ ਦੀ ਜਿਹੜੀ ਐਮਬੈਸੀ ਆ, ਉਹਨਾਂ ਨੇ ਇੰਡੀਆ ਦੇ ਵਿੱਚ ਅਨਾਉਂਸ ਕੀਤਾ ਹੈ ਵੀ ਉਹ 2.5 ਲੱਖ ਵੀਜ਼ਾ ਅਪਾਇੰਟਮੈਂਟਸ, ਜਿਨ੍ਹਾਂ ਦੇ ਵਿੱਚ ਟਰੈਵਲਰਸ ਆ, ਟੂਰਿਸਟਸ ਆ, ਸਕਿਲਡ ਵਰਕਰਸ ਆ, ਸਟੂਡੈਂਟਸ, ਉਹ ਹੋਰ ਐਡ ਕਰਨ ਜਾ ਰਹੇ ਆ। ਸੋ ਇਹਦੇ ਨਾਲ ਤਾਂ ਕਿ ਥੋੜ੍ਹੀ ਜਿਹੀ ਲੋਕਾਂ ਨੂੰ ਜਿਹੜੀ ਸੌਖ ਆ ਉਹ ਮਿਲ ਜਾਵੇ। 1.2 ਮਿਲੀਅਨ ਇੰਡੀਅਨ ਟਰੈਵਲਰਸ ਜਿਹੜੇ ਆ ਉਹ ਇਸ ਸਾਲ ਦੇ ਵਿੱਚ USA 'ਚ ਟਰੈਵਲ ਕਰ ਚੁੱਕੇ ਹੈਗੇ ਆ, ਜਨਵਰੀ ਤੋਂ ਲੈ ਕੇ ਨਵੰਬਰ, ਸੌਰੀ, ਸਤੰਬਰ 30 ਤਾਈਂ। ਸੋ 12 ਲੱਖ ਦੇ ਕਰੀਬ ਤੇ 35% ਇਨਕਰੀਜ਼ ਹੋਇਆ ਪਿਛਲੇ ਸਾਲ ਨਾਲੋਂ। 6 ਮਿਲੀਅਨ ਇੰਡੀਅਨਸ ਦੇ ਕੋਲ ਆਲਰੇਡੀ ਨਾਨ ਇਮੀਗ੍ਰੈਂਟ ਵੀਜ਼ਾ ਹੈਗਾ ਟੂ ਵਿਜ਼ਿਟ US। ਤੇ ਕਹਿੰਦੇ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਯੂਐਸ ਕੌਂਸਲੇਟ ਆਫਿਸ ਆ ਇੰਡੀਆ ਦੇ ਵਿੱਚ, ਉਹ ਵੀਜ਼ੇ ਇਸ਼ੂ ਕਰਦਾ ਹੈਗਾ। ਜਿਹੜੇ ਯੂਐਸ ਦੇ ਐਮਬੈਸਡਰ ਆ ਇੰਡੀਆ ਨੂੰ, ਐਰਿਕ ਗਾਰਸੈਟੀ ਹੋਣੀ, ਉਹਨਾਂ ਨੇ ਕਿਹਾ ਵੀ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਤੇ ਪ੍ਰੈਜ਼ੀਡੈਂਟ ਜੋ ਬਾਈਡਨ ਹੋਣਾ ਨੇ ਜਿਹੜਾ ਵੀਜ਼ਾ ਪ੍ਰੋਸੈਸ ਨੂੰ ਇੰਪਰੂਵ ਕਰਨ ਦੀ ਜਿਹੜੀ ਗੱਲਬਾਤ ਪਿਛਲੇ ਦਿਨਾਂ ਦੇ ਵਿੱਚ ਕੀਤੀ ਸੀ, ਤੇ ਉਸੇ ਕਰਕੇ ਕਹਿੰਦੇ ਵੀ ਅਸੀਂ ਜਿਹੜੇ ਆ 2.5 ਲੱਖ ਵੀਜ਼ਾ ਅਪਾਇੰਟਮੈਂਟਸ ਹੋਰ ਐਡ ਕੀਤੀਆਂ ਹੈਗੀਆਂ। ਸੋ ਉਹ ਕਹਿੰਦੇ ਵੀ ਚਾਰ ਕੌਂਸਲੇਟ ਆਫਿਸਸ ਇੰਡੀਆ ਦੇ ਵਿੱਚ ਕਹਿੰਦੇ ਵੀ ਪੂਰੇ ਲਗਾਤਾਰ ਟਾਇਰਲੈਸਲੀ ਉਹ ਕੰਮ ਕਰ ਰਹੇ ਆ ਵੀ ਜਿੰਨੀ ਜ਼ਿਆਦਾ ਡਿਮਾਂਡ ਆ ਉਸ ਨੂੰ ਕਵਰ ਕਰਨ ਦੇ ਲਈ। ਸੋ ਇਹ ਗੁੱਡ ਆ, ਕਈ ਲੋਕਾਂ ਨੂੰ ਜਿਹੜੀਆਂ ਨਹੀਂ ਅਪਾਇੰਟਮੈਂਟ ਮਿਲਦੀਆਂ, ਹੋਪਫੁਲੀ 2.5 ਲੱਖ ਹੋਰ ਇਹਨਾਂ ਨੇ ਐਡ ਕੀਤੀਆਂ ਹੈਗੀਆਂ ਤੇ ਉਹਦੇ ਨਾਲ ਲੋਕਾਂ ਨੂੰ ਅਪਾਇੰਟਮੈਂਟਸ ਮਿਲਣਗੀਆਂ।
ਜੀ।